ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਪਹਿਲਾਂ ਆਪਾਂ ਤੁਹਾਡੇ ਨਾਮ ਬੋਲ ਦਿੰਨੇ ਆ। ਹਰਬਿੰਦਰ ਸਿੰਘ ਪਾਂਡਾ, ਬਹੁਤ ਬਹੁਤ ਧੰਨਵਾਦ ਜੀ ਕਮੈਂਟ ਕਰਨ ਵਾਸਤੇ। ਜਪਸੀਰਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਪ੍ਰੀਤੀ ਰਾਣੀ, ਬਹੁਤ ਬਹੁਤ ਧੰਨਵਾਦ ਜੀ। ਨਿਰਮਲਾ ਦੇਵੀ ਫਗਵਾੜੇ ਤੋਂ, ਬਹੁਤ ਬਹੁਤ ਧੰਨਵਾਦ ਜੀ। ਪਬਜੀ ਬੈਨ, ਬਹੁਤ ਬਹੁਤ ਧੰਨਵਾਦ ਜੀ। ਜਸ਼ਨ ਹਸਾਨ, ਬਹੁਤ ਬਹੁਤ ਧੰਨਵਾਦ ਜੀ। ਪ੍ਰੀਤ ਸਿੰਘ ਦੀ ਆਈਡੀ ਤੋਂ ਕਮੈਂਟ ਆਏ ਆਪਾਂ ਨੂੰ, ਬਹੁਤ ਬਹੁਤ ਧੰਨਵਾਦ ਜੀ। ਤੇ ਆਪਾਂ ਨੂੰ ਪੁੱਛਿਆ ਈ ਕਿ ਝਾੜੂ ਦਾ ਤੇ ਨਮਕ ਦਾ ਕੀ ਕਰਨਾ ਹੈ। ਆਪਾਂ ਮੇਨ ਕਾਰਨ ਇਹੀ ਸੀ, ਕਾਫੀ ਕਮੈਂਟ ਆਏ ਆਪਾਂ ਨੂੰ, ਇਹੀ ਪੁੱਛਿਆ ਕਿ ਝਾੜੂ ਦਾ, ਤੇ ਆਪਾਂ ਪਹਿਲਾਂ ਜਿਹੜੀ ਵੀਡੀਓ ਪਾਈ ਸੀ ਕਿ ਨਮਕ ਦਾ ਤੇ ਝਾੜੂ ਦਾ ਕੀ ਕਰਨਾ। ਤੇ ਫਿਰ ਮੈਂ ਸੋਚਿਆ ਕਿ ਆਪਾਂ ਦੋ ਤਿੰਨ ਹੋਰ ਗੱਲਾਂ ਹੈਗੀਆਂ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕਰ ਦਿੰਨੇ ਆਪਾਂ ਕਿ ਦੀਵਾਲੀ ਆ ਰਹੀ ਹੈ ਨਾ। ਦੀਵਾਲੀ ਇੱਕ ਆਪਣਾ ਜਿਵੇਂ ਆਪਾਂ ਮੰਨਦੇ ਆ ਵੀ ਬਹੁਤ ਵੱਡਾ ਤਿਉਹਾਰ ਆ ਹਨਾ, ਆਪਣੇ ਇੰਡੀਅਨ ਦਾ ਬਹੁਤ ਜ਼ਿਆਦਾ ਵੱਡਾ ਤਿਉਹਾਰ ਆ ਦੀਵਾਲੀ। ਸਾਰੇ ਤਿਉਹਾਰਾਂ ਤੋਂ ਵੱਡਾ ਆਪਾਂ ਕਹਿੰਦੇ ਜਿਵੇਂ ਦੀਵਾਲੀ ਦਾ ਤਿਉਹਾਰ ਆ। ਆਪਣੇ ਸਿੱਖਾਂ ਲਈ ਅਲੱਗ ਤੋਂ ਜੇ ਬੰਦੀ ਛੋੜ ਦਿਵਸ ਆਪਾਂ ਮਨਾਉਂਦੇ ਆ ਹਨਾ, ਹਿੰਦੂ ਦੀਵਾਲੀ ਮਨਾਉਂਦੇ ਆ, ਤੇ ਸਾਰਿਆਂ ਨੂੰ ਅਲੱਗ-ਅਲੱਗ ਤਰੀਕੇ ਨਾਲ, ਤੇ ਪਰ ਇੱਕੇ ਦਿਨ ਹੀ ਇਹ ਵਾਲਾ ਤਿਉਹਾਰ ਜਿਹੜਾ ਮਨਾਇਆ ਜਾਂਦਾ, ਬਹੁਤ ਧਰਮਾਂ ਦੇ ਵਿੱਚ ਮਨਾਉਂਦੇ ਆ ਲੋਕ, ਤੇ ਬਹੁਤ ਆਪਾਂ ਨੂੰ ਸਭ ਨੂੰ ਪਤਾ ਵੀ ਸਭ ਤੋਂ ਵੱਡਾ ਤਿਉਹਾਰ ਆ। ਤੇ ਇਹਦੇ ਨਾਲ ਜਿਵੇਂ ਆਪਾਂ ਨੂੰ ਨਾ, ਜਿਵੇਂ ਬੱਚੇ ਆਪਾਂ ਜਦੋਂ ਛੋਟੇ ਹੁੰਨੇ ਆ, ਹੁਣ ਦੇ ਵੀ ਬੱਚੇ ਇਦਾਂ ਹੀ ਆ ਕਿ ਆਪਾਂ ਵੇਟ ਕਰਦੇ ਆ ਹਨਾ, ਦੀਵਾਲੀ ਆਊਗੀ, ਦੀਵਾਲੀ ਆਊਗੀ। ਮੈਨੂੰ ਤਾਂ ਬਹੁਤ ਚਾਅ ਹੁੰਦਾ ਜਦੋਂ ਛੋਟੇ ਸੀਗੇ, ਤੇ ਬਸ ਐਂ ਹੋਣਾ ਕਿ ਹੁਣ ਤਾਂ ਚਲੋ ਆਮ ਹੋ ਗਿਆ ਹਨਾ, ਖਾਣ ਪੀਣ ਦੀਆਂ ਚੀਜ਼ਾਂ ਵੀ ਆਪਾਂ ਡੇਲੀ ਘਰੇ ਫਰੂਟ ਆਉਂਦੇ ਆ, ਡੇਲੀ ਮਠਿਆਈਆਂ, ਕੁਛ ਨਾ ਕੁਛ ਆ ਹੀ ਜਾਂਦਾ ਏ। ਤੇ ਪਹਿਲਾਂ ਵਾਲੇ ਟਾਈਮਾਂ ਦੇ ਵਿੱਚ ਇਦਾਂ ਨਹੀਂ ਸੀ ਹੁੰਦਾ, ਕੋਈ ਸ਼ਹਿਰ ਬਾਜ਼ਾਰ ਰੋਜ਼ ਲੋਕ ਨਹੀਂ ਸੀ ਜਾਂਦੇ, ਉਦੋਂ ਖੇਤੀ ਦੇ ਨਾਲ ਜੁੜੇ ਹੁੰਦੇ ਸੀ ਲੋਕ ਜ਼ਿਆਦਾ, ਤੇ ਬਾਹਰ ਮਤਲਬ ਸ਼ਹਿਰ ਬਾਜ਼ਾਰ ਬਹੁਤ ਘੱਟ ਜਾਂਦੇ ਸੀ। ਹੁਣ ਜਿਵੇਂ ਕਿ ਪੜ੍ਹ ਲਿਖ ਗਈ ਜਨਤਾ ਹਨਾ ਸਾਰੀ, ਤੇ ਜੋਬ ਕਰਨ ਲੱਗ ਗਏ, ਸ਼ਹਿਰ ਬਾਜ਼ਾਰ ਆਉਣ ਜਾਣ ਹੋ ਗਿਆ। ਤੇ ਪਹਿਲਾਂ ਵਾਲੇ ਸਮਿਆਂ ਦੇ ਵਿੱਚ ਸ਼ਹਿਰ ਬਾਜ਼ਾਰ ਦਾ ਬਹੁਤ ਘੱਟ ਕੰਮ ਹੁੰਦਾ ਸੀ, ਇਕੱਲਾ ਕਿੱਤਾ ਇੱਕ ਖੇਤੀ ਦਾ ਹੀ ਹੁੰਦਾ ਸੀਗਾ ਕਿ ਖੇਤੀ ਨਾਲ ਜੁੜੇ ਹੁੰਦੇ ਸੀ ਲੋਕ, ਇਸ ਕਰਕੇ ਸ਼ਹਿਰ ਜਾਣਾ ਬਹੁਤ ਔਖਾ ਹੁੰਦਾ ਸੀਗਾ। ਤੇ ਉਦੋਂ ਹੁੰਦਾ ਸੀਗਾ ਕਿ ਦੀਵਾਲੀ ਆਊਗੀ ਤੇ ਮਠਿਆਈਆਂ ਤੇ ਫਰੂਟ ਮਿਲੂਗਾ ਹਨਾ, ਬੱਚੇ ਬਹੁਤ ਖੁਸ਼ ਹੁੰਦੇ ਸੀਗੇ।
ਤੇ ਅੱਜ ਦੇ ਬੱਚਿਆਂ ਨੂੰ ਤਾਂ ਚਲੋ ਇਹ ਚੀਜ਼ਾਂ ਦਾ ਨਹੀਂ ਪਤਾ, ਤੇ ਪਰ ਆਪਾਂ ਹਨਾ, ਮੈਂ ਆਪਦੇ ਬੱਚਿਆਂ ਨੂੰ ਹਮੇਸ਼ਾ ਦੱਸਦੀ ਹੁੰਨੀ ਆ ਕਿ ਸਾਡੇ ਟਾਈਮਾਂ ਦੇ ਵਿੱਚ ਇੰਨਾ ਕੁਝ ਨਹੀਂ ਸੀ ਸਾਨੂੰ ਮਿਲਦਾ ਵੀ ਜਿੰਨਾ ਹੁਣ ਤੁਹਾਨੂੰ ਮਿਲਦਾ ਹੈ। ਤੇ ਚਲੋ ਜੀ, ਇਹ ਤਾਂ ਇੱਕ ਛੋਟੀ ਜੀ ਗੱਲ ਹੋ ਗਈ ਹੈ ਨਾ ਪੁਰਾਣੀ, ਜਿਵੇਂ ਆਪਾਂ ਕਹਿੰਦੇ ਆ। ਤੇ ਜਿਹੜਾ ਤੁਸੀਂ ਨੂਣ ਤੇ ਮੈਨੂੰ ਪੁੱਛਿਆ ਵੀ ਝਾੜੂ ਦਾ ਕੀ ਕਰਨਾ ਹੈ, ਤੁਸੀਂ ਘਰੇ ਯੂਸ ਕਰਿਓ ਜੀ। ਘਰੇ ਤੁਸੀਂ ਨਮਕ ਆ ਜਿਹੜਾ, ਤੁਸੀਂ ਉਹ ਵੀ ਆਪਦੇ ਘਰੇ ਵਰਤਿਓ, ਝਾੜੂ ਆ ਜਿਹੜਾ ਤੁਸੀਂ ਉਹ ਵੀ ਦੀਵਾਲੀ ਵਾਲੇ ਦਿਨ ਤੁਸੀਂ ਸ਼ੁਰੂ ਕਰ ਲਿਓ, ਝਾੜੂ ਆਪਦੇ ਘਰੇ ਲਾਇਓ, ਸਾਫ਼ ਸਫਾਈ ਕਰਿਓ। ਝਾੜੂ ਐਸੀ ਚੀਜ਼ ਆ ਕਿ ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ ਵੀ ਇੱਕ ਦਲਿੱਦਰਤਾ ਆਪਣੀ ਜਿਹੜੀ ਗੰਦਗੀ ਹੁੰਦੀ ਸਾਫ਼ ਕਰਦਾ ਏ। ਝਾੜੂ ਬਹੁਤ ਵਧੀਆ ਚੀਜ਼ ਆ, ਕੋਈ ਝਾੜੂ ਮਾੜਾ ਨਹੀਂ ਹੈਗਾ। ਤੇ ਝਾੜੂ ਜੇ ਆਪਾਂ ਕਹਿੰਦੇ ਹੁੰਦੇ ਸਾਫ਼ ਸੁਥਰੀ ਜਗ੍ਹਾ ਹੋਊਗੀ ਤੇ ਰੱਬ ਵਸਦਾ ਹਨਾ ਸਾਫ਼ ਸੁਥਰੀਆਂ ਜਗ੍ਹਾ ਦੇ ਵਿੱਚ। ਤੇ ਝਾੜੂ ਬਹੁਤ ਵਧੀਆ ਚੀਜ਼ ਆ। ਜੇ ਤੁਸੀਂ ਦੀਵਾਲੀ ਵਾਲੇ ਦਿਨ ਝਾੜੂ ਲਾਉਂਦੇ ਹੋ ਘਰੇ ਨਵਾਂ ਝਾੜੂ ਲਿਆ ਕੇ, ਤੇ ਬਹੁਤ ਵਧੀਆ ਏ, ਮਤਲਬ ਬੜਾ ਹੀ ਵਧੀਆ ਮੰਨਿਆ ਜਾਂਦਾ। ਮੇਰੀ ਫਰੈਂਡ ਆ, ਸੌਰੀ, ਤੇ ਅਸੀਂ ਨਾ ਵੈਸੇ ਪਹਿਲਾਂ ਯਕੀਨ ਨਹੀਂ ਸੀ ਕਦੇ ਕੀਤਾ ਇਹਨਾਂ ਚੀਜ਼ਾਂ ਦੇ ਵਿੱਚ, ਤੇ ਆਪਾਂ ਨੂੰ ਪਤਾ ਹੀ ਹੈ ਨਾ ਆਪਾਂ ਸਿੱਖ ਧਰਮ ਨੂੰ ਬਿਲੋਂਗ ਕਰਦੇ ਆ ਤੇ ਆਪਾਂ ਇਹਨਾਂ ਚੀਜ਼ਾਂ ਤੇ ਯਕੀਨ ਨਹੀਂ ਕਰਦੇ। ਤੇ ਮੇਰੀ ਫਰੈਂਡ ਆ, ਕਾਫੀ ਤਿੰਨ ਚਾਰ ਸਾਲਾਂ ਤੋਂ ਨਾ ਅਸੀਂ ਇਦਾਂ ਘਰੇ ਲਿਆਉਣਾ ਵੀ ਆਪਾਂ ਧਨੀਆ ਲੈ ਆਈਏ, ਆਪਾਂ ਝਾੜੂ ਲਿਆਈਏ, ਇਹਦੇ ਨਾਲ ਵਧੀਆ ਲੱਗਦਾ ਏ। ਤੇ ਮੈਨੂੰ ਉਸ ਹੌਲੀ ਹੌਲੀ ਜਿਵੇਂ ਫਰਕ ਨਜ਼ਰ ਆਉਣ ਲੱਗਿਆ ਕਿ ਅਸੀਂ ਤਾਂ ਵੈਸੇ ਹੀ ਜਿਵੇਂ ਆਪਾਂ ਕਹਿ ਦਿੰਦੇ ਨਾ ਵੀ ਆਪਾਂ ਲੋਕ ਇਦਾਂ ਕਰਦੇ ਆ, ਹਿੰਦੂ ਲੋਕ ਇਦਾਂ ਕਰਦੇ ਆ, ਤੇ ਆਪਾਂ ਵੀ ਸ਼ੁਰੂ ਕਰੀਏ। ਤੇ ਅਸੀਂ ਵੈਸੇ ਇੱਕ ਜਿਵੇਂ ਵੀ ਚਲੋ ਆਪਾਂ ਵੀ ਲੈ ਆਉਣੇ, ਕੀ ਹਰਜ ਆ ਲਿਆਉਣ ਵਿੱਚ, ਹਨਾ। ਤੇ ਅਸੀਂ ਸ਼ੁਰੂ ਕੀਤਾ ਤੇ ਮੈਨੂੰ ਲੱਗਦਾ ਕਿ ਬਹੁਤ ਹੱਦ ਤੱਕ ਮੈਨੂੰ ਖੁਦ ਨੂੰ ਵੀ ਫਾਇਦਾ ਹੋਇਆ। ਤੇ ਮੈਨੂੰ ਹੁਣ ਐਂ ਜਿਹਾ ਲੱਗਦਾ ਏ ਕਿ ਚਲੋ ਨਾ ਇੱਕ ਜਿਵੇਂ ਆਪਾਂ ਕਹਿੰਦੇ ਵੀ ਪੋਜ਼ਿਟਿਵ ਜਿਹਾ ਸੋਚਣ ਲੱਗ ਜਾਂਦੇ ਆਪਾਂ ਜਦੋਂ ਆਪਾਂ ਇਹ ਚੀਜ਼ਾਂ ਕਰ ਲੈਂਦੇ ਆ। ਜ਼ਰੂਰੀ ਨਹੀਂ ਹੈ ਕਿ ਇਹਨਾਂ ਚੀਜ਼ਾਂ ਦੇ ਨਾਲ ਜਦੋਂ ਆਪਣੀ ਸੋਚ ਪੋਜ਼ਿਟਿਵ ਹੋਣ ਲੱਗ ਜਾਂਦੀ ਹੈ ਨਾ, ਉਦੋਂ ਪ੍ਰਮਾਤਮਾ ਆਪਣੀ ਸੁਣਦਾ ਏ। ਆਪਾਂ ਨੂੰ ਐ ਹੁੰਦਾ ਕਿ ਮੈਂ ਆਹ ਕੰਮ ਕਰ ਲਿਆ, ਹੁਣ ਤਾਂ ਮੇਰਾ ਕੋਈ ਵੀ ਆਪਾਂ ਵਿਸ਼ ਰੱਖਦੇ ਆ ਨਾ, ਉਹ ਐ ਹੁੰਦਾ ਵੀ ਆਪਣੀ ਪੂਰੀ ਹੋ ਜੂਗੀ। ਤੇ ਜਦੋਂ ਆਪਾਂ ਇਹ ਸੋਚ ਕੇ ਚੱਲਾਂਗੇ ਵੀ ਨਹੀਂ ਹੁਣ ਆਹ ਮੇਰਾ ਤਾਂ ਕੰਮ ਬਣ ਜਾਣਾ ਏ, ਉਦੋਂ ਜ਼ਰੂਰ ਬਣਦਾ ਏ। ਜਦੋਂ ਆਪਾਂ ਐ ਕਹਿੰਦੇ ਵੀ ਹਾਏ ਪਤਾ ਨਹੀਂ ਬਣੂ ਕਿ ਨਾ, ਪਤਾ ਨਹੀਂ ਬਣੂ ਕਿ ਨਾ, ਉਦੋਂ ਪਤਾ ਨਹੀਂ ਬਣੂ ਕਿ ਨਾ, ਉਹੀ ਇੱਕ ਐਕਸਕਿਊਜ਼ ਹੀ ਅੜਿਆ ਰਹਿੰਦਾ ਏ ਨਾ ਦਿਮਾਗ ਦੇ ਵਿੱਚ। ਤੇ ਇੱਕ ਮੈਂ ਹੋਰ ਤੁਹਾਡੇ ਨਾਲ ਛੋਟੀ ਜੀ ਗੱਲ ਤੁਹਾਨੂੰ ਦੱਸਣੀ ਸੀਗੀ ਕਿ ਉਹ ਵੀ ਤੁਸੀਂ ਜ਼ਰੂਰ ਟਰਾਈ ਕਰਿਓ। ਦੀਵਾਲੀ ਵਾਲੇ ਦਿਨ ਤੁਸੀਂ ਕੀ ਕਰਨਾ ਹੈ, ਕਈ ਜਿਹੜੇ ਹੁੰਦੇ ਆ ਕਿ ਅੱਜ ਕੱਲ੍ਹ ਰਿਸ਼ਤੇ ਨਹੀਂ ਹੋ ਰਹੇ ਹਨਾ, ਮੁੰਡਿਆਂ ਦੇ ਵੀ ਕੁੜੀਆਂ ਦੇ ਵੀ, ਕਈਆਂ ਨੂੰ ਐਂ ਲੱਗਦਾ ਵੀ ਸਾਡੇ ਪੈਸੇ ਧੇਲੇ ਵੱਲੋਂ ਬਹੁਤ ਤੰਗੀ ਆ ਰਹੀ ਹੈ ਹੱਥ ਦੇ ਵਿੱਚ, ਪੈਸਾ ਨਹੀਂ ਟਿਕਦਾ ਘਰੇ, ਬਿਮਾਰੀਆਂ ਬਹੁਤ ਜ਼ਿਆਦਾ ਏ। ਤੇ ਇਹ ਵੀ ਇੱਕ ਬਹੁਤ ਕਾਰਗਰ ਨੁਸਖਾ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਤੁਸੀਂ ਕੀ ਕਰਨਾ ਏ ਦੀਵਾਲੀ ਵਾਲੇ ਦਿਨ, ਇੱਕ ਤੁਸੀਂ ਜਿਹਨੂੰ ਆਪਾਂ ਤਾਲਾ ਕਹਿ ਦਿੰਦੇ, ਜਿੰਦਰਾ ਕਹਿ ਦਿੰਦੇ, ਅਸੀਂ ਤਾਂ ਸਾਡੇ ਤਾਂ ਪਿੰਡਾਂ ਵਿੱਚ ਜਿੰਦਰਾ ਹੀ ਕਹਿ ਦਿੰਦੇ ਆ, ਤਾਲਾ ਬੋਲਦੇ ਆ ਹਨਾ ਹਿੰਦੀ ਵਿੱਚ। ਤੇ ਤਾਲਾ ਤੁਸੀਂ ਲੈ ਆਇਓ, ਤੁਸੀਂ ਉੱਥੇ ਖੋਲ ਕੇ ਨਹੀਂ ਦੇਖਣਾ, ਤੁਸੀਂ ਜਸਟ ਲੈ ਕੇ ਆਉਣਾ ਦੁਕਾਨ ਤੋਂ ਜਿੰਦਰਾ ਲਿਆ ਕੇ ਤੇ ਘਰੇ ਲਿਆ ਕੇ ਰੱਖ ਲੈਣਾ। ਦੀਵਾਲੀ ਵਾਲੇ ਦਿਨ ਤੁਸੀਂ ਕੀ ਕਰਨਾ ਹੈ, ਸਾਢੇ ਬਾਰਾਂ ਵਜੇ, ਬਾਰਾਂ ਬਾਰਾਂ ਤੋਂ ਉੱਪਰ ਹੋ ਜੇ ਟਾਈਮ, ਸਵਾ ਬਾਰਾਂ ਹੋ ਜੇ, ਸਾਢੇ ਬਾਰਾਂ ਹੋ ਜਾਣ, ਤੇ ਤੁਸੀਂ ਕੀ ਕਰਨਾ, ਆਪਣਾ ਮੇਨ ਜਿਹੜਾ ਤੁਹਾਡਾ ਗੇਟ ਆ ਉਹਨੂੰ ਸਾਰੇ ਨੂੰ ਖੋਲ ਲੈਣਾ। ਸਾਰਾ ਖੋਲ ਕੇ ਘਰ ਦਾ ਕੋਈ ਵੀ ਜੀ ਕਰ ਸਕਦਾ ਏ, ਔਰਤ ਵੀ ਕਰ ਸਕਦੀ, ਮਰਦ ਵੀ ਕਰ ਸਕਦਾ ਏ। ਇਹ ਨਹੀਂ ਕਿ ਇਕੱਲੀ ਔਰਤ ਨੇ ਜਾਂ ਕੋਈ ਮਰਦ, ਕੋਈ ਵੀ ਖੋਲ ਸਕਦਾ। ਸਾਰਾ ਤੁਸੀਂ ਮੇਨ ਡੋਰ ਆ ਜਿਹੜਾ ਆਪਣਾ ਗੇਟ ਆ ਸਾਰਾ ਖੋਲ ਲਿਓ ਤੇ ਤੁਸੀਂ ਗੇਟ ਦੇ ਵਿਚਾਲੇ ਖੜੇ ਹੋ ਜਾਣਾ ਤੇ ਫਿਰ ਤੁਸੀਂ ਉਹਨੂੰ ਜਿੰਦਰਾ ਜਿਹੜਾ ਤੁਸੀਂ ਲੈ ਕੇ ਆਉਂਗੇ ਤਾਲਾ, ਉਹਨੂੰ ਤੁਸੀਂ ਖੋਲਣਾ ਏ। ਖੋਲ ਕੇ ਜੋ ਵੀ ਤੁਹਾਡੇ ਮਨ ਦੇ ਵਿੱਚ ਆ, ਜੇ ਤੁਹਾਡੇ ਬੱਚੇ ਦਾ ਰਿਸ਼ਤਾ ਨਹੀਂ ਹੋ ਰਿਹਾ, ਤੁਹਾਡੇ ਬੱਚਿਆਂ ਦਾ ਫਿਊਚਰ ਨਹੀਂ ਵਧੀਆ, ਤੁਸੀਂ ਜੋ ਵੀ ਵਿਸ਼ ਮੰਗਣੀ ਹੈ ਨਾ, ਉਹ ਤੁਸੀਂ ਮੰਗ ਕੇ ਵਾਹਿਗੁਰੂ ਅੱਗੇ ਅਰਦਾਸ ਕਰਿਓ, ਪਰਮਾਤਮਾ ਸਾਡੇ ਸਾਰੇ ਦਰਵਾਜ਼ੇ ਖੋਲ ਦਿਓ, ਜੋ ਵੀ ਸਾਡਾ ਕੰਮ ਅੜਿਆ ਏ, ਕੁਛ ਵੀ ਆ, ਉਹ ਤੁਸੀਂ ਜ਼ਰੂਰ ਸਾਡਾ ਪੂਰਾ ਕਰੋ। ਤੇ ਇਹ ਸੋਚਣਾ ਮਨ ਵਿੱਚ ਵੀ ਹੁਣ ਸਾਡਾ ਕੰਮ ਇਹ ਪੂਰਾ ਹੋ ਜਾਊਗਾ, ਆਏਂ ਨਹੀਂ ਸੋਚਣਾ ਵੀ ਨਹੀਂ ਹੋਣਾ, ਹੁਣ ਸਾਡਾ ਕੰਮ ਬਣ ਜਾਣਾ ਏ, ਜਿਹੜਾ ਕੋਈ ਵੀ ਕੰਮ ਅੜਿਆ ਪਿਆ ਉਹ ਹੁਣ ਹੋ ਜਾਊਗਾ ਅੱਗੇ। ਤੁਸੀਂ ਇਹ ਸੋਚ ਕੇ ਤੇ ਜਿੰਦਰਾ ਤੁਸੀਂ ਖੋਲ ਕੇ ਤੇ ਕੀ ਕਰਨਾ ਹੈ, ਜਿਹੜਾ ਜਿੰਦਰਾ ਹੋਊਗਾ ਉਹ ਤੁਸੀਂ ਬਾਹਰ ਹੀ ਰੱਖ ਦਿਓ, ਕੌਲੇ ਦੇ ਨਾਲ ਰੱਖ ਦਿਓ ਬਾਹਰ ਹੀ। ਤੇ ਚਾਬੀ ਆ ਜਿਹੜੀ ਉਹ ਤੁਸੀਂ ਆਪਦੇ ਘਰੇ ਜਿੱਥੇ ਵੀ ਤੁਸੀਂ ਪਾਠ ਪੂਜਾ ਕਰਦੇ ਹੋ ਉੱਥੇ ਲਿਆ ਕੇ ਰੱਖ ਲਿਓ। ਜਿੰਦਰਾ ਇਹ ਤੁਸੀਂ ਬਾਅਦ ਵਿੱਚ ਭਲਾ ਤੁਸੀਂ ਪਾਣੀ 'ਚ ਸਿੱਟ ਦਿਓ, ਭਲਾ ਕਿਤੇ ਦੂਰ ਕਿਤੇ ਵੀ ਸਿੱਟ ਸਕਦੇ ਹੋ, ਤੇ ਜਿੰਦਰਾ ਨਹੀਂ ਆਪਾਂ ਘਰੇ ਲੈ ਕੇ ਆਉਣਾ। ਤੇ ਚਾਬੀ ਆ ਜਿਹੜੀ ਉਹਨੂੰ ਤੁਸੀਂ ਆਪਦੀ ਤਿਜੋਰੀ ਦੇ ਵਿੱਚ ਵੀ ਰੱਖ ਸਕਦੇ ਹੋ, ਜੇ ਤੁਹਾਡਾ ਮੰਦਿਰ ਬਣਿਆ ਹੋਇਆ ਹੈ ਕਿਤੇ ਘਰੇ ਤੁਸੀਂ ਬਣਾਇਆ ਹੋਇਆ ਹੈ ਉੱਥੇ ਵੀ ਤੁਸੀਂ ਰੱਖ ਸਕਦੇ ਹੋ, ਤੇ ਨਹੀਂ ਤਾਂ ਤਿਜੋਰੀ ਦੇ ਵਿੱਚ ਚਾਬੀ ਰੱਖ ਦਿਓ। ਫਿਰ ਤੁਸੀਂ ਦੇਖਿਓ ਵੀ ਦਿਨ ਬ ਦਿਨ ਤੁਹਾਡੇ ਕਿੰਨੇ ਦਿਨ ਫਿਰ ਜਾਣਗੇ। ਇਹ ਨਾ ਛੋਟੀਆਂ ਛੋਟੀਆਂ ਗੱਲਾਂ ਏ, ਕਈ ਵਾਰ ਆਪਾਂ ਨੂੰ ਐਂ ਲੱਗਦਾ ਹੁੰਦਾ ਹੈ ਕਿ ਨਹੀਂ ਇਹ ਤਾਂ ਐਵੇਂ ਹੀ ਬਣਾਈਆਂ ਹੋਈਆਂ, ਜਦੋਂ ਆਪਣਾ ਇੱਕ ਪੋਜ਼ੀਟਿਵ ਆਪਾਂ ਨੂੰ ਐਨਰਜੀ ਆਉਣ ਲੱਗ ਜਾਂਦੀ ਆ ਕਿ ਨਹੀਂ ਮੇਰਾ ਹੁਣ ਸਾਰਾ ਕੰਮ ਸੈੱਟ ਹੋ ਜਾਊਗਾ, ਤੇ ਜਦੋਂ ਆਪਾਂ ਪੋਜ਼ੀਟਿਵ ਸੋਚਣ ਲੱਗ ਜਾਂਗੇ ਐਟੋਮੈਟਿਕ ਹੀ ਆਪਣੇ ਕੰਮ ਸਿੱਧੇ ਹੋ ਜਾਣਗੇ। ਤੇ ਜਦੋਂ ਇੱਕ ਐਂ ਜੇ ਹੁੰਦਾ ਵੀ ਹਾਏ ਪਤਾ ਨਹੀਂ ਹੋਊ ਕਿ ਨਾ, ਹਾਏ ਪਤਾ ਨਹੀਂ ਹੋਊ ਕਿ ਨਾ, ਉਦੋਂ ਕੰਮ ਜਿਹੜਾ ਉਹ ਅੜਿਆ ਹੀ ਰਹਿੰਦਾ ਏ। ਤੇ ਇਹ ਇੱਕ ਹੈਗਾ ਏ, ਤੁਸੀਂ ਵਾਹਿਗੁਰੂ ਦਾ ਨਾਮ ਲੈ ਕੇ ਤੇ ਜ਼ਰੂਰ ਇਹ ਕੰਮ ਕਰਕੇ ਤੁਸੀਂ ਦੇਖਿਓ। ਜਿਹੜੇ ਵੀ ਵੀਡੀਓ ਆਪਣੀ ਦੇਖਦੇ ਆ ਨਾ, ਕਈ ਭੈਣ ਭਾਈ ਕਹਿਣਗੇ ਨਹੀਂ ਜੀ ਇਹ ਤਾਂ ਵਹਿਮ ਆ। ਚਲੋ ਵਹਿਮ ਹੀ ਸਹੀ, ਪਰ ਤੁਸੀਂ ਕੱਢ ਕੇ ਦੇਖ ਲਿਓ ਇੱਕ ਵਾਰੀ ਵਹਿਮ, ਵਹਿਮ ਵੀ ਨਿਕਲ ਜੂਗਾ। ਤੇ ਤੁਸੀਂ ਜ਼ਰੂਰ ਟਰਾਈ ਕਰਿਓ, ਆਉਂਦੀ ਦੀਵਾਲੀ ਨੂੰ ਤੁਹਾਨੂੰ ਐ ਲੱਗੂਗਾ ਕਿ ਵਾਕਈ ਸਹੀ ਗੱਲ ਆ। ਤੁਸੀਂ ਖੁਦ ਲੋਕਾਂ ਨੂੰ ਦੱਸਦੇ ਫਿਰੋਗੇ।
ਕਿ ਤੁਸੀਂ ਐਂ ਕਰੋ ਜੀ, ਆਹ ਵਾਲਾ ਕੰਮ ਬਹੁਤ ਵਧੀਆ ਹੁੰਦਾ ਏ, ਆਹ ਵਾਲੀ ਇੱਦਾਂ ਤੁਸੀਂ ਆਹ ਕੰਮ ਕਰੋ, ਇਹ ਵਾਲਾ ਬਹੁਤ ਫਾਇਦਾ ਹੁੰਦਾ ਏ। ਜਿਵੇਂ ਅੱਗੇ ਪਿੰਡਾਂ ਦੇ ਵਿੱਚ ਬੀਬੀਆਂ ਸਿਆਣੀਆਂ ਹੁੰਦੀਆਂ ਸੀ, ਉਹਨਾਂ ਨੇ ਦੱਸ ਦੇਣਾ, ਭਾਈ ਐਂ ਨਹੀਂ, ਤੁਸੀਂ ਐਂ ਕਰ ਲਓ, ਜੇ ਤੁਹਾਡਾ ਆਹ ਨਹੀਂ ਨਾ ਕੰਮ ਸੈੱਟ ਬੈਠਦਾ, ਤੁਸੀਂ ਆਹ ਕੰਮ ਐਂ ਕਰ ਲਓ। ਤੇ ਅੱਗੇ ਐਂ ਕਹਿੰਦੇ ਸੀ, ਸਿਆਣੇ ਬੰਦੇ ਦੀ ਸਿਆਣੀ ਗੱਲ ਹੁੰਦੀ, ਲੋਕੀ ਸੁਣਦੇ ਵੀ ਸੀਗੇ। ਤੇ ਅੱਜ ਦੇ ਟਾਈਮ ਵਿੱਚ ਜਿਹੜੇ ਆਪਾਂ ਪੜ੍ਹੇ ਲਿਖੇ ਲੋਕ ਹੋ ਗਏ ਨਾ, ਉਹ ਕਹਿੰਦੇ ਆ ਇਹ ਤਾਂ ਐਵੇਂ ਬੋਲੀ ਜਾਂਦੇ, ਇਹਨਾਂ ਨੂੰ ਕੀ ਪਤਾ ਅਨਪੜ੍ਹ ਲੋਕਾਂ ਨੂੰ। ਪਰ ਉਹ ਸਿਆਣੀਆਂ ਗੱਲਾਂ ਹੁੰਦੀਆਂ ਸੀ ਉਹਨਾਂ ਦੀਆਂ, ਉਹਨਾਂ ਦੀ ਗੱਲ ਦੇ ਵਿੱਚ ਕੋਈ ਨਾ ਕੋਈ ਤੁਕ ਜ਼ਰੂਰ ਹੁੰਦਾ ਸੀਗਾ। ਜਿੰਨੀਆਂ ਵੀ ਪੁਰਾਣੀਆਂ ਗੱਲਾਂ ਨਾ, ਜੇ ਆਪਾਂ ਅੱਜ ਸੋਚ ਕੇ ਦੇਖੀਏ ਤੇ ਉਹਨਾਂ ਦਾ ਕੋਈ ਨਾ ਕੋਈ ਮੀਨਿੰਗ ਜ਼ਰੂਰ ਹੁੰਦਾ ਸੀਗਾ। ਤੇ ਹੁਣ ਤਾਂ ਅੱਜ ਦੇ ਟਾਈਮ ਵਿੱਚ ਤਾਂ ਆਪਾਂ ਨੂੰ ਪਤਾ ਹੀ ਨਹੀਂ, ਆਪਾਂ ਤਾਂ ਬਸ ਜਿਵੇਂ ਕਿਸੇ ਨੇ ਕਹਿਤਾ ਉਵੇਂ ਹੀ ਮਗਰ ਲੱਗ ਤੁਰਦੇ ਆ। ਤੇ ਇਹ ਹੈਗਾ ਵੀ ਪੁਰਾਣੇ ਜਿਹੜੇ ਹੈਗੇ ਆ, ਉਹਨਾਂ ਦੇ ਵਿੱਚ ਜ਼ਰੂਰ ਕੁਛ ਨਾ ਕੁਛ ਹੈਗਾ। ਇਹ ਨਹੀਂ ਕਿ ਆਪਾਂ ਕਹਿੰਦੇ ਨਹੀਂ ਜੀ ਤੁਸੀਂ ਤਾਂ ਐਵੇਂ ਵਹਿਮ ਕਰਦੇ ਹੋ। ਹੁਣ ਅੱਜ ਦੇ ਟਾਈਮ ਦੇ ਲੋਕ ਔਖੇ ਕਿਉਂ ਆ? ਉਹ ਕਹਿੰਦੇ ਆ ਅਸੀਂ ਨਹੀਂ ਕੋਈ ਵਹਿਮ ਕਰਦੇ, ਸਾਨੂੰ ਨਹੀਂ ਕੋਈ ਇਦਾਂ ਦਾ ਹੈ ਹੀ ਨਹੀਂ, ਅਸੀਂ ਤਾਂ ਵਹਿਮ ਕਰਦੇ ਹੀ ਨਹੀਂਗੇ, ਅਸੀਂ ਕੋਈ ਵਿਚਾਰ ਨਹੀਂ ਕਰਦੇ, ਕੋਈ ਵਹਿਮ ਨਹੀਂ ਕਰਦੇ। ਤੇ ਪਹਿਲਾਂ ਵਾਲੇ ਸਮਿਆਂ ਦੇ ਵਿੱਚ ਲੋਕੀ ਜਿਹੜੇ ਵਿਚਾਰ ਆ ਵਹਿਮਾਂ ਦੇ ਪਰ ਸੀਗੇ ਨਾ, ਉਹ ਸੌਖੇ ਸੀਗੇ। ਹੁਣ ਆਪਾਂ ਔਖੇ ਵੀ ਬਹੁਤ ਆ ਜੇ ਆਪਾਂ ਕੋਈ ਵਹਿਮ ਵਿਚਾਰ ਨਹੀਂ ਕਰਦੇ ਤਾਂ। ਠੀਕ ਹੈ ਜੀ, ਇਹਨਾਂ ਗੱਲਾਂ ਤੇ ਧਿਆਨ ਰੱਖਿਆ ਕਰੋ ਜੀ। ਥੋੜਾ ਥੋੜਾ ਜਿਹੜਾ ਆਪਾਂ ਪੁਰਾਣੀਆਂ ਗੱਲਾਂ ਤੇ ਨਾ ਗੌਰ ਕਰਨੀ ਸ਼ੁਰੂ ਕਰੀਏ, ਜੇ ਆਪਾਂ ਆਪਣੇ ਪਰਿਵਾਰ ਨੂੰ ਖੁਸ਼ਹਾਲ ਦੇਖਣਾ ਚਾਹੁੰਦੇ ਆ, ਖੁਸ਼ ਦੇਖਣਾ ਚਾਹੁੰਦੇ ਆ। ਤੇ ਜੇ ਜਦ ਕਿ ਜਿਹੜੇ ਆ ਨਵੀਆਂ ਆਪਾਂ ਹੁਣ ਸੋਚਦੇ ਨਹੀਂ ਨਹੀਂ ਅਸੀਂ ਆਹ ਨਹੀਂ ਵਹਿਮ ਕਰਨਾ ਸੀ, ਉਹ ਨਹੀਂ ਕਰਨਾ, ਉਨੇ ਹੀ ਆਪਾਂ ਔਖੇ ਆ। ਤੇ ਜ਼ਰੂਰ ਤੁਸੀਂ ਕੰਮ ਕਰਿਓ, ਛੋਟਾ ਜਿਹਾ ਕੰਮ ਆ, ਇੱਕ ਸੌ ਕੋਈ ਸੌ ਦਾ ਆ ਜਾਊਗਾ, ਡੇਢ ਸੌ ਦਾ ਆ ਜਾਊਗਾ। ਤਾਲਾ ਲਿਆ ਕੇ, ਜਿੰਦਰਾ ਲਿਆ ਕੇ ਤੁਸੀਂ ਜ਼ਰੂਰ ਖੋਲਿਓ, ਜਿਨ੍ਹਾਂ ਨੂੰ ਇਦਾਂ ਦੀ ਕੋਈ ਪ੍ਰੋਬਲਮ ਆ। ਕਿ ਬਹੁਤ ਮਾਂ ਪਿਓ ਵੀ ਪਰੇਸ਼ਾਨ ਹੁੰਦੇ ਆ, ਕਈਆਂ ਦੇ ਬੱਚਿਆਂ ਦੇ ਰਿਸ਼ਤੇ ਨਹੀਂ ਸਿਰੇ ਚੜ੍ਹ ਰਹੇ ਹਨਾ, ਬੱਚਿਆਂ ਨੂੰ ਨੌਕਰੀ ਨਹੀਂ ਮਿਲਦੀ, ਤੇ ਉਹਨਾਂ ਦਾ ਜ਼ਰੂਰ ਸਾਲ ਦੇ ਅੰਦਰ ਅੰਦਰ ਨਾ ਸਾਰਾ ਕੰਮ ਵਧੀਆ ਹੋ ਜਾਊਗਾ ਜਿਨ੍ਹਾਂ ਨੇ ਇਹ ਕੰਮ ਕਰ ਲਿਆ। ਤੇ ਇੱਕ ਜਿੰਦਰਾ ਹੀ ਲੈ ਕੇ ਆਉਣਾ ਆਪਾਂ, ਕੋਈ ਔਖਾ ਕੰਮ ਨਹੀਂਗਾ। ਤੇ ਜ਼ਰੂਰ ਕਰਿਓ ਜੀ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ, ਕਿਉਂਕਿ ਕਿਸੇ ਦਾ ਭਲਾ ਹੋ ਜਾਵੇ। ਆਪਾਂ ਨੂੰ ਇਹ ਹੁੰਦਾ ਜ਼ਿਆਦਾ, ਮੈਨੂੰ ਆਹੀ ਹੁੰਦਾ ਕਿ ਜਿਹੜਾ ਮੈਂ ਖੁਦ ਟਰਾਈ ਕੀਤੀਆਂ ਹੋਈਆਂ ਚੀਜ਼ਾਂ ਮੈਂ ਤੁਹਾਡੇ ਨਾਲ ਉਹ ਦੱਸਦੀ ਆ ਕਿ ਮੈਂ ਇਹਨਾਂ ਚੀਜ਼ਾਂ ਨਾਲ ਪੋਜ਼ਿਟਿਵ ਸੋਚ ਰਹੀ ਆ, ਮੇਰਾ ਕੰਮ ਆ ਜਿਹੜਾ ਵੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਰਾ ਪੂਰਾ ਹੋ ਰਿਹਾ ਏ, ਜੋ ਜੋ ਮੈਂ ਸੋਚਿਆ ਏ, ਠੀਕ ਹੈ। ਤੇ ਮੈਨੂੰ ਆਏਂ ਆ ਕਿ ਚਲੋ ਕੋਈ ਹੋਰ ਵੀ ਭੈਣ ਭਾਈ ਜਿਹੜਾ ਵੀ ਕਿਸੇ ਦੀ ਵੀ ਮਨ ਦੀ ਇੱਛਾ ਨਹੀਂ ਪੂਰੀ ਹੋ ਰਹੀ, ਤੇ ਤੁਸੀਂ ਜ਼ਰੂਰ ਟਰਾਈ ਕਰਿਓ ਜੀ, ਜ਼ਰੂਰ ਹੰਡਰਡ ਪਰਸੈਂਟ ਤੁਹਾਨੂੰ ਫਰਕ ਪਊਗਾ। ਤੁਸੀਂ ਪੋਜ਼ਿਟਿਵ ਸੋਚ ਕੇ ਤੇ ਜ਼ਰੂਰ ਕਰਿਓ। ਅੱਜ ਰਿਸ਼ਤੇਦਾਰ ਆਏ ਸੀਗੇ ਮੇਰੇ ਘਰੇ ਤੇ ਮੈਂ ਉਹਨਾਂ ਨੂੰ ਵੀ ਦੱਸਿਆ ਜਿੰਦਰੇ ਵਾਲਾ, ਮੈਂ ਕਿਹਾ ਤੁਸੀਂ ਵੀ ਜ਼ਰੂਰ ਕਰਿਓ, ਤੇ ਉਹਨਾਂ ਨੇ ਵੀ ਕਿਹਾ, ਕਹਿੰਦੇ ਅਸੀਂ ਜ਼ਰੂਰ ਕਰਾਂਗੇ, ਤੇ ਤੁਸੀਂ ਵੀ ਜ਼ਰੂਰ ਕਰਿਓ ਜੀ, ਬਹੁਤ ਜ਼ਿਆਦਾ ਫਾਇਦਾ ਹੋਊਗਾ। ਠੀਕ ਹੈ ਜੀ, ਧੰਨਵਾਦ।